ਦੁਕਾਨਦਾਰ ਚਾਈਨਾ ਡੋਰ ਨਾ ਵੇਚਣ। ਮੁੱਖ ਅਫਸਰ ਥਾਣਾ ਬਿਲਗਾ ਐਸ ਐਚ ਓ ਰਕੇਸ਼ ਕੁਮਾਰ ਜੀ ਨੇ ਸਾਫ਼ ਲਫ਼ਜ਼ਾਂ ਵਿੱਚ ਕਿਹਾ। ਬਿਲਗਾ ਬਾਈ ਜਨਵਰੀ ਥਾਣਾ ਬਿਲਗਾ ਜਲੰਧਰ ਦਿਹਾਤੀ ਮੁੱਖ ਅਫਸਰ ਰਕੇਸ਼ ਕੁਮਾਰ ਜੀ ਦੀ ਟੀਮ ਨੇ ਅੱਜ ਬਿਲਗਾ ਵਿੱਚ ਚਾਈਨਾ ਡੋਰ ਵੇਚਣ ਵਾਲੇ ਦੁਕਾਨਾਂ ਤੇ ਛਾਪਾ ਮਾਰਿਆ। ਉਨ੍ਹਾਂ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਤੇ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਕਿ ਉਹ ਚਾਈਨਾ ਡੋਰ ਨਾ ਵੇਚਣ। ਉਨ੍ਹਾਂ ਕਿਹਾ ਕਿ ਜਿਹੜਾ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਫੜਿਆ ਜਾਂਦਾ ਹੈ, ਉਸ ਉੱਪਰ ਉਸੇ ਵਕਤ ਹੀ ਕਾਨੂੰਨ ਅਨੁਸਾਰ ਮੁਕੱਦਮਾ ਦਰਜ ਕਰ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਸ਼ਿਕਾਇਤਾਂ ਮਿਲ ਰਹੀਆਂ ਹਨ ਕਿ ਸ਼ਹਿਰ ਬਿਲਗਾ ਏਰੀਏ ਦੇ ਕੁਝ ਦੁਕਾਨਦਾਰ ਚਾਈਨਾ ਡੋਰ ਵੇਚ ਰਹੇ ਹਨ। ਉਨ੍ਹਾਂ ਕਿਹਾ ਕਿ ਦੁਕਾਨਦਾਰ ਅਜਿਹਾ ਨਾ ਕਰਨ ਨਹੀਂ ਤਾਂ ਪੁਲਿਸ ਉਨ੍ਹਾਂ ਨੂੰ ਨਹੀਂ ਬਖਸ਼ੇਗੀ। ਐਸ ਐਚ ਓ ਸਾਹਿਬ ਨੇ ਇਹ ਵੀ ਕਿਹਾ ਚਾਈਨਾ ਡੋਰ ਇਨਸਾਨਾਂ ਅਤੇ ਪਕਸ਼ੀਆਂ ਲਈ ਬਹੁਤ ਜਾਨਲੇਵਾ ਹੈ, ਇਸ ਦੀ ਵਰਤਣਾ ਨਾ ਕੀਤੀ ਜਾਵੇ। ਪੱਤਰਕਾਰ ਤਜਿੰਦਰ ਕੁਮਾਰ ਅਤੇ ਜਗਜੀਤ ਸਿੰਘ ਭੱਟੀ ਨਾਲ ਸੁਰਿੰਦਰ ਕੁਮਾਰ ਸੋਨੂੰ ਜੀ ਦੀ ਖਾਸ ਰਿਪੋਰਟ।
ਸਰ ਜੀ, ਇਸ ਬਿਲਗੇ ਸ਼ਹਿਰ ਵਿਖੇ ਸਪੈਸ਼ਲ ਤੁਹਾਡੇ ਵੱਲੋਂ ਕਰ ਰਹੇ ਸਰਚ ਕਰ ਰਹੇ ਆ ਚਾਈਨਾ ਡੋਰ ਦੇ ਬਾਰੇ, ਇਸ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਹਰਕਮਲਪ੍ਰੀਤ ਸਿੰਘ ਖੱਖ ਜਲੰਧਰ ਰੂਰਲ ਜੀ ਵੱਲੋਂ ਸਪੈਸ਼ਲ ਦਸ ਤੋਂ ਲੈ ਕੇ ਪੰਜ ਵਜੇ ਤੱਕ ਅਹ, ਜ਼ਿਲ੍ਹਾ ਜਲੰਧਰ ਰੂਰਲ 'ਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਸਪੈਸ਼ਲੀ ਚਾਈਨਾ ਡੋਰ ਦੇ ਅਗੇਂਸਟ ਹੈ। ਇਹਦੇ 'ਚ ਜਿਹੜੇ ਵੱਖ-ਵੱਖ ਕਸਬਿਆਂ ਸ਼ਹਿਰਾਂ 'ਚ ਜਿਹੜੀ ਹੈ ਸਪੈਸ਼ਲ ਪੁਲਿਸ ਪਾਰਟੀਆਂ ਭੇਜ ਕੇ ਜਿਹੜੀ ਹੈ ਚਾਈਨਾ ਡੋਰ ਜਿੱਥੇ ਵਿਕਦੀ ਹੈ ਜਾਂ ਜਿੱਥੇ ਪਤੰਗ ਵਿਕਦੇ ਨੇ, ਉੱਥੇ ਸਰਚ ਕੀਤੀ ਜਾ ਰਹੀ ਹੈ ਤੇ ਸਪੈਸ਼ਲੀ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਖਤਰਨਾਕ ਹੈ- ਅਹ ਹੈਗੀ ਹੈ ਤੇ ਇਹਨੂੰ ਜਿਹੜਾ ਇਹ ਨਾ ਵੇਚੀ ਜਾਵੇ, ਤੇ ਜੇ ਉਹਨਾਂ ਦੇ ਵੱਲੋਂ ਸਖਤ ਹਦਾਇਤ ਹੈ ਵੀ ਜੇ ਕੋਈ ਇਦਾਂ ਦਾ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਤੁਰੰਤ ਜਿਹੜੀ ਹੈ ਐਫ I R ਦਰਜ ਕੀਤੀ ਜਾਵੇ।
ਰਕੇਸ਼ ਕੁਮਾਰ ਜੀ, ਇਹ ਥਾਣਾ ਅਧੀਨ ਤਕਰੀਬਨ ਪੈਂਤੀ ਚਾਲੀ ਪਿੰਡ ਪੈਂਦੇ ਆਪਣੇ, ਅਹ ਹੁਣ ਤੱਕ ਕਿੰਨੇ ਕੁ ਪਰਚੇ ਹੋਏ ਇਸ ਸੰਬੰਧ ਵਿੱਚ?
ਇਸ ਸੰਬੰਧੀ ਇੱਕ ਪਰਚਾ ਦਰਜ ਹੋਇਆ ਜੀ, ਜਦੋਂ ਇਹ ਸਟਾਰਟ ਹੀ ਹੋਇਆ ਕੰਮ, ਤੇ ਜਿਹੜਾ ਮੇਨ ਬੰਦਾ ਸਪਲਾਈ ਕਰਦਾ ਸੀ, ਅਸੀਂ ਉਹਦੇ ਤੇ ਪਰਚਾ ਅ, ਦਰਜ ਕਰ ਦਿੱਤਾ, ਪੰਜ ਨੰਬਰ ਐਫ I R ਦਰਜ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਗੇ 'ਚ ਕੋਈ ਪਤੰਗਬਾਜ਼ੀ ਵੀ ਨਹੀਂ ਹੋ ਰਹੀ ਤੇ ਚਾਈਨਾ ਡੋਰ ਵੀ ਵੇਚਣ ਵਾਲੀ ਜਾਂ ਖ- ਪਤੰਗ ਉਡਾਉਣ ਵਾਲੀ ਕੋਈ ਇਦਾਂ ਦੀ ਅ, ਨਹੀਂ ਘਟਨਾ ਹਾਲੇ ਤੱਕ ਧਿਆਨ ਚ ਆਈ।
ਇਸ ਸੰਬੰਧ ਵਿੱਚ ਕੋਈ ਪਬਲਿਕ ਮੀਟਿੰਗ ਵੀ ਕੀਤੀ ਕੋਈ?
ਹਾਂ, ਤੁਹਾਡੇ ਜਰੀਏ ਹੀ ਅਸੀਂ ਇੱਕ ਇਹ ਜਿਹੜੀ ਹੈ ਇੱਕ ਸੰਦੇਸ਼ ਦਿੱਤਾ ਸੀ ਲੋਕਾਂ ਨੂੰ, ਆਮ ਲੋਕਾਂ ਨੂੰ, ਚਾਈਨਾ ਡੋਰ ਵਾਲਿਆਂ ਨੂੰ। ਉਹ ਤੁਹਾਡੇ ਕਰਕੇ ਬੜੀ ਇਹਦੇ ਦਾ ਅਸਰ ਹੋਇਆ ਇਸ ਚੀਜ਼ ਦਾ ਤੇ ਇਦਾਂ ਦੀ ਕੋਈ ਮੁੜ ਕੇ ਨੌਬਤ ਨਹੀਂ ਆਈ ਸ਼- ਸ਼ਹਿਰ 'ਚ ਜਾਂ ਸਾਡੇ ਕਸਬੇ 'ਚ ਇੱਥੇ।
ਤੇ ਹੋਰ ਇਹਦੇ ਲਈ ਕੀ ਕੀਤਾ ਜਾ ਰਿਹਾ?
ਇਹਦੇ ਲਈ ਜਾਗਰੂਕਤੀ ਕਰ ਰਹੇ ਹਾਂ ਅਸੀਂ ਤੇ ਮਾਪਿਆਂ ਨੂੰ ਵੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹ ਜਦੋਂ ਪਤੰਗ ਉਡਾਉਂਦੇ ਨੇ ਉਹ ਚਾਈਨਾ ਡੋਰ ਨਾ ਯੂਜ਼ ਕਰਨ, ਤੇ ਜਿਹੜੇ ਪਤੰਗ ਵੇਚਦੇ ਨੇ ਜਾਂ ਡੋਰਾਂ ਵੇਚਦੇ ਨੇ ਤੇ ਉਹਨਾਂ ਨੂੰ ਵੀ ਵਾਰਨਿੰਗ ਵੀ ਹੈ ਸਾਡੀ, ਚੇਤਾਵਨੀ ਵੀ ਹੈ ਤੇ ਹਦਾਇਤ ਵੀ ਹੈ ਕਿ ਉਹ ਚਾਈਨਾ ਡੋਰ ਜਿਹੜੀ ਹੈ ਨਾ ਖਰੀਦਣ ਤੇ ਨਾ ਵੇਚਣ।
ਅਹ ਇਹਦੇ ਲਈ ਕੋਈ ਪੰਚਾਇਤਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ?
ਨਹੀਂ, ਇਹ ਪਿੰਡਾਂ 'ਚ ਨਹੀਂ ਹੈਗਾ।
ਹਾਂ।
ਚਾਈਨਾ ਦਾ ਡੋਰ ਦਾ ਸੁਰ ਕਸਬੇ 'ਚ ਹੈਗਾ। ਪਿੰਡਾਂ 'ਚ ਪਤੰਗਬਾਜ਼ੀ ਦਾ ਬੱਚਿਆਂ ਨੂੰ ਇੰਟਰਸਟ ਨਹੀਂ ਹੈਗਾ। ਪਿੰਡਾਂ 'ਚ ਹੋਰ ਗੇਮਾਂ ਖੇਡਦੇ ਨੇ ਬੱਚੇ, ਗਰਾਊਂਡਾਂ 'ਚ ਜਾ ਕੇ ਖੇਡਦੇ ਨੇ, ਪਰ ਇਹ ਸਿਰਫ ਕਸਬੇ ਔਰ ਸ਼ਹਿਰਾਂ 'ਚ ਹੀ ਜ਼ਿਆਦਾ ਪਤੰਗ ਉਡਾਏ ਜਾਂਦੇ ਨੇ।
ਠੀਕ ਹੈ ਜੀ।